ਹਾਂਜੀ, ਅੱਜ ਆਪਾਂ ਪਹੁੰਚੇ ਜੀ ਮੋਗਾ ਸ਼ਰੀਫ। ਇਹ ਹੈ ਜੀ ਧੂਣਾ ਸਾਹਿਬ। ਧੂਣਾ ਸਾਹਿਬ ਸੇਵਾਦਾਰ Baba Dimpy shah ji, Moga ਸ਼ਰੀਫ। ਪਹਿਲਾਂ ਆਪਾਂ ਵੀਡੀਓ ਚੈਨਲ ਤੇ ਪਾਈ ਸੀ ਦਰਬਾਰ ਦੀ। ਦਰਬਾਰ ਉਧਰ ਬਣਿਆ ਜੀ, ਇਹ ਖੇਤਾਂ ਵੱਲ ਬਣਿਆ ਵਾ। ਧੂਣਾ ਸਾਹਿਬ, ਬਾਬਾ ਜੀ ਦਾ ਧੂਣਾ। ਪੂਰੀ ਇੱਥੇ ਸਕੂਨ ਮਿਲਿਆ ਮੈਨੂੰ ਆ ਕੇ। ਮੈਂ ਵੀਡੀਓ ਬਣਾ ਕੇ ਇੱਥੇ ਅੱਧਾ ਘੰਟਾ ਬੈਠਾ, ਪੂਰੀ ਸ਼ਾਂਤੀ ਆ ਜੀ। ਲਾਗੇ ਧਾਗੇ ਘਰ ਵੀ ਬਹੁਤ ਬਣੇ ਆ, ਕੋਈ ਰੌਲਾ ਨਹੀਂ ਗਾ, ਕੋਈ ਰੱਪਾ ਨਹੀਂ। ਬਹੁਤ ਹੀ ਸਕੂਨ ਮਿਲਿਆ ਇੱਥੇ ਆ ਕੇ। ਸਾਰੇ ਮੇਰੇ ਦੁੱਖ ਹੀ ਦੂਰ ਹੋ ਗਏ ਜੀ। ਸ਼ਾਂਤੀ ਬਹੁਤ ਹੈ ਜੀ। ਇੱਥੇ ਜੀ ਪੇੜ ਪੂੜ ਦਰਖਤ ਬਹੁਤ ਵਧੀਆ ਲੱਗੇ ਆ ਜੀ। ਐ ਝਿੜੀ ਵੀ ਹੋਈ ਹੈ ਇੱਕ ਹਿਸਾਬ ਦੀ, ਇਹ ਪੂਰੀ ਬਣੀ ਹੋਈ। ਧਿਆਨ ਵੀ ਬਹੁਤ ਦਿੱਤਾ ਹੋਇਆ ਸੇਵਾਦਾਰਾਂ ਨੇ। ਪੂਰੀ ਸਫਾਈ ਆ ਜੀ। ਧੂਣਾ ਸਾਹਿਬ ਬਾਬਾ ਜੀ ਦਾ, ਸੇਵਾਦਾਰ Baba Dimpy shah ji ਮੋਗੇ ਤੋਂ। ਜੈ ਹੋ ਸਰਕਾਰ, ਜੈ ਹੋ, ਜੈ ਦਾਤਾ।